ਕਿਉਂਕਿ ਕੈਨੇਡਾ ਦੇ ਬਾਰੇ ਬਹੁਤ ਸਾਰੇ ਭੁਲੇਖੇ ਆ ਲੋਕਾਂ ਨੂੰ, ਸਪੈਸ਼ਲੀ ਸਾਡੇ ਨਵੇਂ ਯੂਥ ਨੂੰ, ਸਾਡੇ ਵਰਗਿਆਂ ਨੂੰ, ਕਿ ਇੱਥੇ ਸਾਰਾ ਕੁਝ ਚੰਗਾ ਹੀ ਚੰਗਾ। ਇੱਥੇ ਤਨਖਾਹਾਂ ਵੀ ਮਾਰੀਆਂ ਜਾਂਦੀਆਂ ਕੰਮ ਕਰਾ ਕੇ, ਕੰਮ ਦਾ ਵੀ ਬਹੁਤ ਔਖਾ ਆ, ਕੰਮ ਨਹੀਂ ਮਿਲਦਾ। ਜੇ ਐਕਸਟੈਂਸ਼ਨ ਵੀ ਨਹੀਂ ਦੇਣੀ ਅਤੇ ਪੀ ਆਰ ਵੀ ਨਹੀਂ ਦੇਣੀ, ਤਾਂ ਫਿਰ ਇੱਕ ਸਿਚੁਏਸ਼ਨ ਬਣਨੀ ਸੀਗੀ ਕਿ ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਐਕਸਪਾਇਰ ਹੋਣਾ ਸੀ ਇੱਕ ਟਾਈਮ 'ਤੇ ਆ ਕੇ, ਅਤੇ ਉਹ ਸਿਚੁਏਸ਼ਨ ਜਿਹੜੀ ਸ਼ੁਰੂ ਹੋ ਗਈ। ਇਸ ਸਾਲ ਦੇ ਐਂਡ ਤੱਕ ਇੱਕ ਲੱਖ ਤੀਹ ਹਜ਼ਾਰ ਬੰਦੇ ਦਾ ਵਰਕ ਪਰਮਿਟ ਐਕਸਪਾਇਰ ਹੋਣਾ, ਜੇ ਉਹਨੂੰ ਐਕਸਟੈਂਡ ਨਾ ਕੀਤਾ ਗਿਆ ਜਾਂ ਉਹਨਾਂ ਨੂੰ ਪੀ ਆਰ ਨਾ ਦਿੱਤੀ ਗਈ, ਅਗਲੇ ਸਾਲ ਜਿਹੜਾ ਇਹ ਗਿਣਤੀ ਆ ਉਹ ਮਤਲਬ ਪੰਜ ਲੱਖ ਦੇ ਕਰੀਬ ਪਹੁੰਚ ਜਾਣੀ ਹੈ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਣਾ। ਕਹਿੰਦਾ ਵੀ ਇੱਥੇ ਇਸ ਟਾਈਮ ਸਟੂਡੈਂਟ ਤੇ ਉਹੀ ਆਵੇ ਜਿਹਦੇ ਕੋਲ ਚਾਲੀ ਪੰਜਾਹ ਲੱਖ ਡਾਲਰ, ਚਾਲੀ ਪੰਜਾਹ ਲੱਖ ਰੁਪਈਆ ਇੰਡੀਆ ਦਾ ਪਿਆ ਗਾ ਖਾਤੇ ਦੇ ਵਿੱਚ ਅਤੇ ਉਹਨੇ ਲੋਨ ਨਹੀਂ ਚੱਕਣਾ। ਪਰ ਜੇ ਇਹ ਸਮਝਦੇ ਹੋ ਕਿ ਇੱਥੋਂ ਨਿਕਲ ਜਾਈਏ ਬਾਹਰ ਸਾਰਾ ਕੁਝ ਚੰਗਾ ਆ, ਤਾਂ ਬਹੁਤ ਵੱਡੇ ਭੁਲੇਖੇ 'ਚ ਆ। ਅਸਲੀ ਜਿਹੜਾ ਸਟਰਗਲ ਵਾ ਉਹ ਜਦੋਂ ਤੁਸੀਂ ਘਰ ਛੱਡ ਦਿੰਦੇ ਆ ਉਦੋਂ ਸ਼ੁਰੂ ਹੁੰਦਾ। ਤਿੰਨ ਦਿਨ ਗੱਡੀ ਦੇ ਵਿੱਚ ਬੈਠਾ ਬੰਦਾ ਔਨਲਾਈਨ ਦਾਰੂ ਮੰਗਾ ਕੇ ਪੀਂਦਾ ਰਿਹਾ ਅਤੇ ਉਹਦੀ ਤਿੰਨ ਦਿਨ ਬਾਅਦ ਪੀਲ ਪੁਲਿਸ ਨੇ ਉਹਦੀ ਡੈੱਡ ਬੋਡੀ ਕੱਢੀ ਆ। ਉਦੋਂ ਬਾਅਦ 'ਚ ਪਤਾ ਲੱਗਾ ਕਿ ਉਹ ਉਹਦੀ ਪੰਦਰਾਂ ਦਿਨ ਬਾਅਦ ਉਹਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਸੀ। ਜਿਹੜੇ ਲੜ ਰਹੇ ਉਹਨਾਂ ਨੂੰ ਘੱਟੋ ਘੱਟ ਇੰਨਾ ਵੀ ਉਹ ਡਿਪਰੈਸ਼ਨ 'ਚ ਨਹੀਂ ਹੈਗੇ, ਉਹ ਚੜ੍ਹਦੀ ਕਲਾ 'ਚ ਸਾਰੇ ਬੰਦੇ ਜਿਹੜੇ ਲੜ ਰਹੇ ਆ ਅਤੇ ਉਹ ਦੂਜਿਆਂ ਨੂੰ ਵੀ ਹੌਸਲਾ ਦੇ ਰਹੇ ਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਕੈਨੇਡਾ ਦੇ ਵਿੱਚ ਪੰਜਾਬ ਤੋਂ ਗਏ ਹੋਏ ਅੰਤਰਰਾਸ਼ਟਰੀ ਵਿਦਿਆਰਥੀ ਇੱਕ ਸੰਘਰਸ਼ ਕਰ ਰਹੇ ਨੇ। ਪਿਛਲੇ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਜਾਣ ਦਾ ਰੁਝਾਨ ਹੈ ਪੰਜਾਬੀ ਵਿਦਿਆਰਥੀਆਂ ਦਾ, ਖਾਸ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕੀ ਆਈਲੈਟਸ ਕਰਦੇ ਨੇ, ਵੀਜ਼ਾ ਅਪਲਾਈ ਕਰਦੇ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਕੈਨੇਡਾ ਬੁਲਾਉਂਦਾ ਵੀ ਹੈ। ਕੈਨੇਡਾ ਦੇ ਆਪਦੇ ਇਮੀਗ੍ਰੇਸ਼ਨ ਪਾਲਿਸੀ ਇਸ ਤਰੀਕੇ ਦੀ ਬਣਾਈ ਹੈ ਕਿ ਬੜੀ ਵੱਡੀ ਗਿਣਤੀ ਵਿੱਚ ਪੰਜਾਬੀ ਵਿਦਿਆਰਥੀ ਉੱਥੇ ਪਹੁੰਚੇ ਨੇ। ਪੰਜਾਬੀ ਕਮਿਊਨਿਟੀ ਹੈ ਜਿਹੜੀ, ਉਹਨੇ ਕੈਨੇਡਾ ਦੀ ਇਕੋਨਮੀ ਦੇ ਵਿੱਚ, ਕੈਨੇਡਾ ਦੇ ਸਮਾਜ ਦੇ ਵਿੱਚ ਇੱਕ ਵੱਡਾ ਯੋਗਦਾਨ ਪਾਇਆ, ਵੱਡੇ ਰੁਤਬਿਆਂ ਤੇ ਪਹੁੰਚੇ ਨੇ। ਪਰ ਹੁਣ ਕੈਨੇਡਾ ਦੇ ਵਿਦਿਆਰਥੀ ਸੜਕਾਂ ਤੇ ਕਿਉਂ ਨੇ? ਪਿਛਲੇ ਸਮੇਂ ਵਿੱਚ ਅਸੀਂ ਵੇਖ ਰਹੇ ਹਾਂ ਕਿ ਨੌਜਵਾਨ ਸਪੋਰਟ ਨੈਟਵਰਕ ਵਰਗੀਆਂ ਆਰਗੇਨਾਈਜੇਸ਼ਨ ਬਣਦੀਆਂ ਨੇ ਜਿਹੜੇ ਕਿ ਵਿਦਿਆਰਥੀ ਹੱਕਾਂ ਲਈ ਲੜਦੀਆਂ ਨੇ। ਇਹਨਾਂ ਜਥੇਬੰਦੀਆਂ ਨੂੰ ਹੋਂਦ ਵਿੱਚ ਆਉਣ ਦੀ ਜ਼ਰੂਰਤ ਹੀ ਕਿਉਂ ਪਈ? ਸਾਡੇ ਨਾਲ ਨੌਜਵਾਨ ਸਪੋਰਟ ਨੈਟਵਰਕ ਦੇ ਆਗੂ ਨੇ ਬਿਕਰਮ ਕੁੱਲੇਵਾਲੀਆ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਇਸ ਵਕਤ ਸਾਡੇ ਨਾਲ ਕੈਨੇਡਾ ਤੋਂ ਜੁੜੇ ਨੇ। ਬਿਕਰਮ ਜੀ, ਸਵਾਗਤ ਹੈ ਬਹੁਤ ਬਹੁਤ।
ਧੰਨਵਾਦ ਜੀ ਸਾਹਿਲ ਜੀ, ਧੰਨਵਾਦ ਸਮਾਂ ਦੇਣ ਲਈ।
ਜੀ ਬਿਕਰਮ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਕਿ ਫਿਲਹਾਲ ਜੋ ਤੁਸੀਂ ਇੱਕ ਸਟਰਗਲ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕਿ ਇਹ ਤੁਹਾਨੂੰ ਖਦਸ਼ਾ ਕਿ ਵਿਦਿਆਰਥੀਆਂ ਨੂੰ ਪੱਕੇ ਨਹੀਂ ਕੀਤਾ ਜਾਣਾ, ਵਾਪਸ ਭੇਜਿਆ ਜਾਣਾ, ਇਹ ਸਟਰਗਲ ਦੀ ਰੂਪਰੇਖਾ ਬਾਰੇ ਵੀ ਜਾਣਾਂਗੇ। ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਗੱਲ ਦੀ? ਤੁਹਾਨੂੰ ਕਿਉਂ ਖਦਸ਼ਾ ਲੱਗ ਰਿਹਾ ਕਿ ਵਿਦਿਆਰਥੀਆਂ ਦਾ ਭਵਿੱਖ ਜਿਹੜਾ ਖਤਰੇ ਵਿੱਚ, ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾਊਗਾ?
ਹਾਂਜੀ ਸਾਹਿਲ ਜੀ, ਇਹਦੇ ਵਿੱਚ ਦੋ ਗੱਲਾਂ ਨੇ। ਇੱਕ ਤਾਂ ਲੋੜ ਇਸ ਕਰਕੇ ਵੀ ਬਣਾਉਣ ਦੀ ਕਿਉਂਕਿ ਕੈਨੇਡਾ ਦੇ ਬਾਰੇ ਬਹੁਤ ਸਾਰੇ ਭੁਲੇਖੇ ਆ ਲੋਕਾਂ ਨੂੰ, ਸਪੈਸ਼ਲੀ ਸਾਡੇ ਨਵੇਂ ਯੂਥ ਨੂੰ, ਸਾਡੇ ਵਰਗਿਆਂ ਨੂੰ, ਕਿ ਇੱਥੇ ਸਾਰਾ ਕੁਝ ਚੰਗਾ ਹੀ ਚੰਗਾ ਹੈ ਨਾ। ਇੱਥੇ ਸਾਰਾ ਕੁਝ ਚੰਗਾ ਹੀ ਚੰਗਾ ਨਹੀਂ ਹੈਗਾ। ਮਤਲਬ ਇੱਥੇ ਤਨਖਾਹਾਂ ਵੀ ਮਾਰੀਆਂ ਜਾਂਦੀਆਂ ਕੰਮ ਕਰਾ ਕੇ, ਕੰਮ ਦਾ ਵੀ ਬਹੁਤ ਔਖਾ ਆ, ਕੰਮ ਨਹੀਂ ਮਿਲਦਾ ਸਮੇਂ ਸਿਰ। ਬਹੁਤ ਜਿਹੜੇ ਹਾਲਾਤ ਆ ਇਸ ਸਾਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਏ, ਅਤੇ ਜਿਹੜਾ ਪੀ ਆਰ ਦਾ ਵੀ ਬਹੁਤ ਔਖਾ ਹੈ। ਇਸ ਕਰਕੇ ਸਾਨੂੰ ਮਤਲਬ ਜਥੇਬੰਦੀ ਬਣਾ ਇੱਕ ਪਹਿਲਾਂ ਲੜਨਾ ਪਿਆ, ਵੇਜ ਥੈਫਟ ਦੇ ਖਿਲਾਫ ਇਹ ਜਥੇਬੰਦੀ ਬਣੀ ਕਿ ਤਨਖਾਹਾਂ ਮਾਰੀਆਂ ਜਾ ਰਹੀਆਂ ਸੀ, ਕੋਰਟ ਦੇ ਵਿੱਚ ਇਨਸਾਫ ਨਹੀਂ ਮਿਲਿਆ, ਧਰਨੇ ਲਾ ਕੇ ਲੋਕਾਂ ਦੇ ਘਰਾਂ ਮੂਹਰੇ। ਫੇਰ ਮਤਲਬ ਸਾਨੂੰ ਉਹ ਰੋਸ ਪ੍ਰਦਰਸ਼ਨ ਕਰਕੇ ਜਥੇਬੰਦੀ ਰਾਹੀਂ ਭਾਈ ਜਿਹੜੇ ਬਹੁਤ ਸਾਰੇ ਅਸੀਂ ਤਿੰਨ ਸਾਲਾਂ ਦੇ ਵਿੱਚ ਜਿਹੜਾ ਅੱਠ ਨੌ ਲੱਖ ਡਾਲਰ ਆ ਜਿਹੜਾ ਸੀ ਉਹ ਰਿਕਵਰ ਕੀਤਾ।
ਜੀ।
ਦੂਜਾ ਹੁਣ ਜਿਹੜਾ ਰੀਸੈਂਟ ਮੁੱਦਾ ਚੱਲ ਰਿਹਾ ਇੰਟਰਨੈਸ਼ਨਲ ਸਟੂਡੈਂਟ ਦਾ, ਉਹਦਾ ਕਾਰਨ ਇਹ ਹੈ ਕਿ ਇਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਲਗਾਤਾਰ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਾਂ ਨੂੰ ਇਹਨਾਂ ਨੇ ਬੁਲਾਇਆ, ਪਰ ਪੀ ਆਰ ਦਾ ਕੋਟਾ ਉਹਦੇ ਮੁਕਾਬਲੇ ਨਹੀਂ ਵਧਾਇਆ।
ਹੂੰ।
ਇਸ ਕਰਕੇ ਦੂਜੀ ਗੱਲ ਉਹਦੇ ਵਿੱਚ ਕੋਵਿਡ ਦੇ ਵਿੱਚ ਇਹਨਾਂ ਨੇ ਪੀ ਆਰ ਨਹੀਂ ਦਿੱਤੀ ਪੂਰਾ ਇੱਕ ਸਾਲ, ਉਹਦੇ ਵਿੱਚ ਐਕਸਟੈਂਸ਼ਨਾਂ ਦਿੱਤੀਆਂ ਵਰਕ ਪਰਮਿਟ ਦੀਆਂ।
ਹੂੰ। ਜੀ।
ਉਹਦੇ ਕਰਕੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਲੋਕ ਇੱਥੇ ਆਏ ਉਹਨਾਂ ਦੇ ਵਿੱਚੋਂ ਬਹੁਤ ਘੱਟ ਗਿਣਤੀ ਹੈ ਜਿਨ੍ਹਾਂ ਨੂੰ ਪੀ ਆਰ ਮਿਲੀ। ਬਹੁਤਿਆਂ ਦਾ ਵਰਕ ਪਰਮਿਟ ਪੂਰਾ ਹੋ ਗਿਆ, ਸਟੱਡੀ ਪੂਰੀ ਹੋ ਗਈ, ਐਕਸਪੀਰੀਅੰਸ ਪੂਰਾ ਹੋ ਗਿਆ, ਪਰ ਜਿਹੜਾ ਡਰਾ ਨਹੀਂ ਆ ਰਹੇ। ਇਹਦੇ ਕਰਕੇ ਜਿਹੜਾ ਬੈਕਲੌਗ ਬਣਿਆ ਹੋਇਆ ਸੀ ਬਹੁਤ ਵੱਡਾ, ਅਤੇ ਜੇ ਐਕਸਟੈਂਸ਼ਨ ਵੀ ਨਹੀਂ ਦੇਣੀ ਅਤੇ ਪੀ ਆਰ ਵੀ ਨਹੀਂ ਦੇਣੀ ਤਾਂ ਫਿਰ ਇੱਕ ਸਿਚੁਏਸ਼ਨ ਬਣਨੀ ਸੀਗੀ ਕਿ ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਐਕਸਪਾਇਰ ਹੋਣਾ ਸੀ ਇੱਕ ਟਾਈਮ 'ਤੇ ਆ ਕੇ, ਅਤੇ ਉਹ ਸਿਚੁਏਸ਼ਨ ਜਿਹੜੀ ਸ਼ੁਰੂ ਹੋ ਗਈ।
ਹੂੰ।
ਇਸ ਕਰਕੇ ਇਸ ਸਾਲ ਦੇ ਐਂਡ ਤੱਕ ਇੱਕ ਲੱਖ ਤੀਹ ਹਜ਼ਾਰ ਬੰਦੇ ਦਾ ਵਰਕ ਪਰਮਿਟ ਐਕਸਪਾਇਰ ਹੋਣਾ, ਜੇ ਉਹਨੂੰ ਐਕਸਟੈਂਡ ਨਾ ਕੀਤਾ ਗਿਆ ਜਾਂ ਉਹਨਾਂ ਨੂੰ ਪੀ ਆਰ ਨਾ ਦਿੱਤੀ ਗਈ, ਅਤੇ ਅਗਲੇ ਸਾਲ ਜਿਹੜਾ ਇਹ ਗਿਣਤੀ ਆ ਉਹ ਮਤਲਬ ਪੰਜ ਲੱਖ ਦੇ ਕਰੀਬ ਪਹੁੰਚ ਜਾਣੀ ਹੈ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਣਾ ਹੈ। ਇਸ ਕਰਕੇ ਉਹ ਮਤਲਬ ਲੜ ਰਹੇ ਆ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ। ਲਗਭਗ ਵਿਨੀਪੈਗ ਦੇ ਵਿੱਚ ਤਾਂ ਛੇ ਮਤਲਬ ਜਨਵਰੀ ਤੋਂ ਉਹਨਾਂ ਨੇ ਰੋਸ ਪ੍ਰਦਰਸ਼ਨ ਸ਼ੁਰੂ ਕੀਤੇ, ਉੱਥੇ ਈਸੂ ਨਾਂ ਦੀ ਇੱਕ ਜਥੇਬੰਦੀ ਬਣਾਈ। ਉਸ ਤੋਂ ਇਲਾਵਾ ਫਿਰ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵੀ ਮਤਲਬ ਇੱਕ ਉਹਨਾਂ ਨੇ ਸੌ ਦਿਨ ਲੰਬਾ ਪ੍ਰੋਟੈਸਟ ਚਲਾਇਆ, ਉਹਨਾਂ ਦੀ ਗਿਣਤੀ ਬਹੁਤ ਘੱਟ ਸੀਗੀ।
ਜੀ।
ਉਹ ਕਈ ਕਾਰਨ ਰਹੇ ਵੀ ਉਹ ਸਫਲ ਨਹੀਂ ਹੋ ਸਕੇ।
ਜੀ।
ਉਹ ਜਦ ਜਿਸ ਦਿਨ ਉਹ ਬੰਦ ਹੋਇਆ ਉੱਥੇ ਪ੍ਰੋਟੈਸਟ, ਉਸੇ ਦਿਨ ਬਰੈਂਪਟਨ ਦੇ ਵਿੱਚ ਵੀ ਮਤਲਬ ਪਿਛਲੇ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਲੱਗੇ ਹੋਏ ਸੀਗੇ, ਅਤੇ ਸੇਮ ਡੇ ਉਹਨਾਂ ਨੇ ਬਰੈਂਪਟਨ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਅਸੀਂ ਮਤਲਬ ਇੱਥੇ ਸਾਡੀ ਜਥੇਬੰਦੀ ਦੀ ਅਗਵਾਈ ਦੇ ਵਿੱਚ ਜਿਹੜਾ ਦਿਨ ਰਾਤ ਦਾ ਪ੍ਰੋਟੈਸਟ ਸ਼ੁਰੂ ਹੋ ਗਿਆ, ਜਿਹਨੂੰ ਅੱਜ ਚੌਂਤੀ ਦਿਨ ਪੂਰੇ ਹੋ ਗਏ ਜਦੋਂ ਆਪਾਂ ਗੱਲ ਕਰ ਰਹੇ ਹਾਂ।
ਜੀ। ਜੇਕਰ ਗਿਣਤੀ ਇੰਨੀ ਜ਼ਿਆਦਾ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਇੱਕ ਲੱਖ ਤੀਹ ਹਜ਼ਾਰ ਇਸ ਸਾਲ ਔਰ ਅਗਲੇ ਸਾਲ ਇਹ ਗਿਣਤੀ ਵੱਧਦੀ ਵੱਧਦੀ ਪੰਜ ਲੱਖ ਤੱਕ ਪਹੁੰਚ ਜੂਗੀ, ਫਿਰ ਕੀ ਇਹ ਸਾਰੇ ਹੀ ਲੋਕ ਤੁਹਾਡੇ ਨਾਲ ਪ੍ਰੋਟੈਸਟ ਕਰ ਰਹੇ ਨੇ? ਕੀ ਉਹ ਸਾਰੇ ਜਥੇਬੰਦੀ ਦਾ ਪ੍ਰੋਟੈਸਟ ਦਾ ਰਾਹ ਅਖਤਿਆਰ ਕਰ ਰਹੇ ਨੇ ਜਾਂ ਕੁਝ ਹੋਰ ਰਾਹ ਵੀ ਅਪਣਾ ਰਹੇ ਨੇ?
ਨਹੀਂ ਜੀ, ਲੋਕ ਹਜੇ ਨਾ ਅਲਟਰਨੇਟਿਵ ਦੇਖ ਰਹੇ ਆ, ਕਿਉਂਕਿ ਇੱਥੇ ਕੋਈ ਵੀ ਲੜਨ ਨਹੀਂ ਆਇਆ, ਜਥੇਬੰਦੀ ਬਣਾਉਣ ਨਹੀਂ ਆਇਆ, ਅਤੇ ਸਿਸਟਮ ਇੱਧਰਲੇ ਸਿਸਟਮ ਤੋਂ ਦੁਖੀ ਹੋ ਕੇ ਇੱਧਰ ਆਏ ਆ।
ਹੂੰ ਹੂੰ
ਉਹਨਾਂ ਨੂੰ ਲੱਗਦਾ ਸੀ ਕਿ ਸਾਨੂੰ ਲੱਗਦਾ ਸੀ ਕਿ ਇੱਧਰ ਸਾਰਾ ਕੁਝ ਚੰਗਾ ਹੀ ਚੰਗਾ। ਉਹ ਮਤਲਬ ਉਹ ਅਲਟਰਨੇਟਿਵ ਉਹਨਾਂ ਦੇ ਕੋਲ ਹੈਗੇ ਆ, ਉਹ ਡੌਂਕੀ ਲਾ ਰਹੇ ਆ, ਯੂ ਐਸ ਏ ਨੂੰ ਜਾ ਰਹੇ ਆ, ਜਿਹਦੇ ਵਿੱਚੋਂ ਬਹੁਤ ਸਾਰੀਆਂ ਖਬਰਾਂ ਥੋੜ੍ਹੇ ਦਿਨਾਂ 'ਚ ਆਈਆਂ। ਤੇਰ੍ਹਾਂ ਹਜ਼ਾਰ ਬੰਦੇ ਨੇ ਰਿਫਿਊਜੀ ਦਾ ਜਿਹੜਾ ਕੇਸ ਉਹ ਫਾਈਲ ਕਰ ਦਿੱਤੇ। ਉਹ ਤੇਰ੍ਹਾਂ ਹਜ਼ਾਰ ਸਟੂਡੈਂਟ ਹੀ ਆ ਸਾਰੇ, ਬਾਕੀ ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਰਿਫਿਊਜੀ ਫਾਈਲ ਕਰਨ ਦੀ ਰਫਤਾਰ ਉਹ ਪੰਦਰਾਂ ਸੌ ਦੇ ਕਰੀਬ ਆ ਜਿਹੜੀ, ਉਹਦੀ ਪੰਦਰਾਂ ਸੌ ਪਰਸੈਂਟ ਵੱਧ ਗਈ। ਤੀਜਾ, ਐਲ ਐਮ I A ਲਈ ਜਾ ਰਹੀ ਆ। ਐਲ ਐਮ I ਜੋ ਕਿ ਦੋ ਸਾਲ ਦਾ ਕਲੋਜ਼ ਵਰਕ ਪਰਮਿਟ ਹੁੰਦਾ ਇੱਕ EMPLOYER ਦੇ ਨਾਲ, ਹੈ ਨਾ, ਅਤੇ ਉਹਨੂੰ ਉਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀ ਵਿਕ ਰਹੀ ਆ, ਉਹ ਲੈ ਰਹੇ ਆ। ਕਰਜ਼ਈ ਹੋ ਰਹੇ ਆ, ਪਹਿਲੇ ਕਰਜ਼ੇ ਲਾਹ ਤੇ ਪੰਜ ਸਾਲ ਦੇ ਵਿੱਚ, ਹੁਣ ਦੁਬਾਰਾ ਕਰਜ਼ਾ ਚੁੱਕ ਰਹੇ ਆ। ਅਤੇ ਬਹੁਤ ਮਤਲਬ ਅਸਲੀ ਐਲ ਐਮ I ਤਾਂ ਬਹੁਤ ਘੱਟ ਮਿਲ ਰਹੀ ਆ, ਮੁੱਲ ਵਿਕ ਰਹੀ ਆ। ਸੋ ਇਹ ਤਿੰਨ ਚਾਰ ਆਪਸ਼ਨ ਹੈਗੇ ਆ, ਅਤੇ ਕੁਝ ਬੱਚੇ ਇਹਦੇ ਵਿੱਚ ਆਊਟ ਆਫ ਸਟੇਟਸ ਹੋ ਰਹੇ ਆ, ਜਿਹੜੇ ਲੜਨ ਜਿਹੜੇ ਮਤਲਬ ਸਾਡੀ ਜਥੇਬੰਦੀ ਦੇ ਘੇਰੇ 'ਚ ਆ ਗਏ ਜਾਂ ਮਾੜੇ ਮੋਟੇ ਅਵੇਅਰ ਹੈਗੇ ਆ, ਅਤੇ ਜਿਹੜੇ ਰਿਫਿਊਜੀ ਬਣਨਾ ਨਹੀਂ ਚਾਹੁੰਦੇ ਅਤੇ ਐਲ ਐਮ I ਲੈਣ ਦੇ ਪੈਸੇ ਹੈ ਨਹੀਂ ਅਤੇ ਮਾੜੀ ਮੋਟੀ ਸਮਝ ਰੱਖਦੇ ਆ, ਉਹ ਲੜ ਰਹੇ ਆ।
ਇਹ ਜਿੰਨੀਆਂ ਸਿਚੁਏਸ਼ਨਾਂ ਤੁਸੀਂ ਦੱਸ ਰਹੇ ਹੋ, ਜਿਹਦੇ ਵਿੱਚ ਆਪਾਂ ਦੋ ਦੀ ਜੇ ਗੱਲ ਕਰ ਲਈਏ, ਰਿਫਿਊਜੀ ਹੋਣਾ ਤੇ ਐਲ ਐਮ I A ਲੈਣਾ ਵੱਡੀ ਕੀਮਤ ਚੁਕਾ ਕੇ, ਇਹ ਦੋਨੋਂ ਹੀ ਬਹੁਤ ਪਰੇਸ਼ਾਨ ਕਰਨ ਵਾਲੇ ਜਿਹੜੇ ਆ ਉਹ ਫਨੋਮੀਨਾ ਨੇ, ਕਿਉਂਕਿ ਜੇਕਰ ਰਿਫਿਊਜੀ ਬਣਦੇ ਆ ਫਿਰ ਵਾਪਸ ਆਉਣਾ ਤਾਂ ਲਗਭਗ ਇੰਪੋਸੀਬਲ ਹੋ ਜਾਂਦਾ,
ਹਾਂਜੀ, ਬਿਲਕੁਲ ਜੀ, ਬਿਲਕੁਲ। ਜੇ ਤੁਸੀਂ
ਤੇ ਜੇ ਐਲ ਐਮ I A ਲੈਂਦੇ ਆ ਤਾਂ ਫਿਰ ਉਸੇ ਜਿਹੜਾ ਕਰਜ਼ੇ ਦੇ ਚੱਕਰ ਦੇ ਵਿੱਚ ਜਿੱਥੋਂ ਇੱਥੋਂ ਗਏ ਸੀਗੇ ਉੱਥੇ ਫੇਰ ਖੜ ਜਾਂਦੇ ਆ।
ਹਾਂਜੀ, ਕਿਉਂਕਿ ਵੱਡੀ ਗਿਣਤੀ ਦਾ ਮਾਈਂਡ ਸੈਟ ਇਹ ਆ ਕਿ ਉਹਨਾਂ ਨੇ ਕੈਨੇਡਾ ਉਹਨਾਂ ਦੇ ਲਈ ਜੀਣ ਮਰਨ ਦਾ ਸਵਾਲ ਆ। ਦੋ ਤਰ੍ਹਾਂ ਦੇ ਨੇ, ਇੱਕ ਤਾਂ ਜਿਹਨਾਂ ਦਾ ਸਭ ਕੁਝ ਖਤਮ ਆ ਪਿੱਛੋਂ, ਜਿਨ੍ਹਾਂ ਨੇ ਤਾਂ ਪਹਿਲੇ ਵੇਚ ਵੱਟ ਕੇ ਆਏ ਆ, ਉਹ ਮੁੜਦੇ ਆ ਤਾਂ ਵੀ ਮਰਦੇ ਆ। ਦੂਜਾ ਕਈਆਂ ਲਈ ਸਟੇਟਸ ਦਾ ਸਵਾਲ ਆ ਕਿ ਪੱਕੇ ਨਹੀਂ ਹੋਏ, ਲੋਕ ਕੀ ਕਹਿਣਗੇ, ਸਮਾਜ ਕੀ ਕਹੂਗਾ, ਘਰ ਦੇ ਕੀ ਕਹਿਣਗੇ, ਦਬਾਅ ਬਹੁਤ ਵਾ ਸਮਾਜ ਦਾ, ਪ੍ਰੈਸ਼ਰ ਦਾ, ਉਹ ਉਹਨਾਂ ਲਈ ਸਟੇਟਸ ਆ ਵੀ ਕਿ ਕੈਨੇਡਾ ਤੋਂ ਵਾਪਸ ਨਹੀਂ ਜਾਣਾ, ਕਿਉਂਕਿ ਸੋਚ ਕੇ ਇਹ ਆਏ ਆਪਾਂ ਕਿਤੇ ਪੀ ਆਰ ਹੋ ਹੀ ਜਾਂਦਾ, ਬੰਦਾ ਜਾਂਦਾ ਨਹੀਂ, ਹੈ ਨਾ।
ਹੂੰ
ਸੋ ਇਸ ਕਰਕੇ ਉਹਨਾਂ ਲਈ ਦੋਨੇ ਚੀਜ਼ਾਂ ਆ, ਰਿਫਿਊਜੀ ਬਣ ਜਾਂਦੇ ਆ, ਉਹਨਾਂ ਦੇ ਕੋਲ ਹੁਣ ਆਪਸ਼ਨ ਹੈ ਨਹੀਂ। ਜਿਹੜੇ ਤੇਰ੍ਹਾਂ ਹਜ਼ਾਰ ਸਟੂਡੈਂਟ ਨੇ ਰਿਫਿਊਜੀ ਲਾ ਤਾ, ਉਹਨਾਂ ਨੂੰ ਇਮੀਗ੍ਰੇਸ਼ਨ ਕੰਸਲਟੈਂਟ ਜਿਹੜੇ ਉਹ ਗਲਤ ਗਾਈਡ ਕਰ ਰਹੇ ਆ। ਉਹ ਕਹਿ ਰਹੇ ਕਿ ਤੁਸੀਂ ਲਾ ਦਿਓ ਉਹਦੇ ਨਾਲ, ਕਿਉਂਕਿ ਬੈਕਲੌਗ ਬਹੁਤ ਵੱਡਾ ਆ। ਜੇ ਤੁਸੀਂ ਰਿਫਿਊਜੀ ਲਾਉਂਦੇ ਆ, ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਆ ਅਤੇ ਤੁਹਾਨੂੰ ਚਾਰ ਪੰਜ ਸਾਲ ਜਦੋਂ ਤੱਕ ਤੁਹਾਡਾ ਰਿਜ਼ਲਟ ਨਹੀਂ ਆਉਂਦਾ, ਭਾਵੇਂ ਪਹਿਲੀ ਤਰੀਕ ਦੇ ਵਿੱਚ ਤੁਹਾਡਾ ਕੇਸ ਰਿਜੈਕਟ ਕਰ ਦੇਣ, ਪਰ ਉਦੋਂ ਤੱਕ ਤੁਸੀਂ ਕੰਮ ਕਰ ਸਕਦੇ ਆ।
ਹੂੰ
ਤਾਂ ਬੇਸਿਕਲੀ ਉਹ ਟਾਈਮ ਬਾਏ ਕਰ ਰਹੇ ਆ, ਖਰੀਦ ਰਹੇ ਆ ਟਾਈਮ ਇੱਥੇ ਰਹਿਣ ਦਾ, ਵੀ ਕਿ ਪੈਸੇ ਇਕੱਠੇ ਕਰ ਲਈਏ, ਚਾਹੇ ਰਿਫਿਊਜੀ ਬਣ ਕੇ। ਅਤੇ ਜਿਹੜੀ ਐਲ ਐਮ I ਉਹ ਮਹਿੰਗੀ ਬਹੁਤ ਆ, ਉਹਦੇ ਵਿੱਚ ਲੁੱਟ ਵਾ, ਤੁਹਾਨੂੰ ਟੈਕਸ ਵੱਧ ਭਰਨਾ ਪੈਂਦਾ, ਕੈਸ਼ 'ਤੇ ਕੰਮ ਕਰਨਾ ਪੈਂਦਾ, ਕਿਉਂਕਿ ਐਲ ਐਮ I ਦੇ ਵਿੱਚ ਸਿਰਫ ਕਾਗਜ਼ ਮਿਲਦੇ ਕੰਮ ਦੇ, ਕੰਮ ਨਹੀਂ ਮਿਲਦਾ।
ਟਰੂਡੋ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ? ਫਿਲਹਾਲ ਉਹ ਖੁਦ ਇੱਕ ਕ੍ਰਾਈਸਿਸ ਤੋਂ ਲੰਘ ਰਹੇ ਆ, ਵਾਰ-ਵਾਰ ਉਹਨਾਂ ਨੂੰ ਜਿਹੜਾ ਆਪਦਾ ਬਹੁਮਤ ਆ ਉਹ ਸਾਬਤ ਕਰਨੀ ਪੈ ਰਹੀ ਹੈ ਤੇ ਚੋਣਾਂ ਵੀ ਬਿਲਕੁਲ ਨੇੜੇ ਨੇ। ਫਿਰ ਪੋਲਿਟਿਕਸ ਇਹ ਸਾਰੇ ਕਾਸੇ ਨੂੰ ਕਿਵੇਂ ਜਿਹੜਾ ਉਹ ਪ੍ਰਭਾਵਿਤ ਕਰ ਰਹੀ ਆ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ?
ਇਹ ਅਸਲ ਦੇ ਵਿੱਚ ਪੋਲਿਟਿਕਸ ਹੀ ਆ ਕਿ ਰਾਜਨੀਤਿਕ ਸਿਚੁਏਸ਼ਨ ਇੱਦਾਂ ਦੀ ਹੈ ਕੈਨੇਡਾ ਦੀ। ਇੱਕ ਤਾਂ ਹੈਗਾ ਕਿ ਰਿਸੈਸ਼ਨ ਦੀ ਜਿਹੜੀ ਸ਼ੁਰੂਆਤ ਆ ਉਹ ਲਗਭਗ ਸ਼ੁਰੂ ਹੋ ਚੁੱਕੀ ਹੈ। ਕੋਵਿਡ ਤੋਂ ਬਾਅਦ ਲਗਾਤਾਰ ਇਕੋਨਮੀ ਰਿਕਵਰ ਹੋਈ ਨਹੀਂ, ਲਗਾਤਾਰ ਗਿਰਾਵਟ ਵੱਲ ਨੂੰ ਜਾ ਰਹੀ ਹੈ। ਉਹਦੇ ਕਰਕੇ ਜਿਹੜਾ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਆ ਤਾਂ ਸਰਕਾਰਾਂ ਮਤਲਬ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਤਹਿਤ ਉਹ ਉਹਦੇ ਵਿੱਚ ਹਰ ਦੇਸ਼ ਦੇ ਵਿੱਚ ਵੱਖਰਾ ਵੱਖਰਾ ਰੂਪ ਹੁੰਦਾ। ਇੱਥੇ ਆ ਕਿ ਉਹ ਪੱਕਿਆਂ ਕੱਚਿਆਂ ਦੇ ਵਿੱਚ ਜਾਂ ਕੈਨੇਡੀਅਨ ਸਿਟੀਜ਼ਨ ਦੇ ਵਿੱਚ ਇਮੀਗ੍ਰੈਂਟਸ ਦੇ ਖਿਲਾਫ ਜਿਹੜਾ ਪ੍ਰਚਾਰ ਪ੍ਰੋਪੇਗੈਂਡਾ ਕੀਤਾ ਜਾ ਰਿਹਾ, ਜਿਹਦੇ ਕਰਕੇ ਹੇਟ ਅਤੇ ਰੇਸਿਜ਼ਮ ਵੱਧ ਰਿਹਾ ਗਰਾਊਂਡ ਲੈਵਲ 'ਤੇ। ਉਹ ਉਹ ਉਸੇ ਨੀਤੀ 'ਤੇ ਚੱਲ ਰਹੇ ਆ। ਦੂਜਾ ਇਲੈਕਸ਼ਨ ਨੇ ਅਗਲੇ ਸਾਲ ਅਤੇ ਮੁੱਦਾ ਕੋਈ ਨਹੀਂ ਹੈਗਾ ਸਰਕਾਰ ਕੋਲ ਜਿਹਦੇ ਉੱਤੇ ਮਤਲਬ ਉਹ ਵੋਟਾਂ ਲੈ ਸਕਣ। ਉਹਨਾਂ ਨੇ ਸਟੂਡੈਂਟ ਦੇ ਖਿਲਾਫ ਡਾਇਰੈਕਟਲੀ ਇਨਡਾਇਰੈਕਟਲੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਸੱਤਾਧਾਰੀ ਪਾਰਟੀ ਲਿਬਰਲ ਆ ਸੈਂਟਰ ਦੇ ਵਿੱਚ ਟਰੂਡੋ ਸਰਕਾਰ।
ਹੂੰ।
ਜਦੋਂ ਉਹਨਾਂ ਦੇ ਇੱਕ ਮੰਤਰੀ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਕਿ ਇੰਟਰਨੈਸ਼ਨਲ ਸਟੂਡੈਂਟ ਜ਼ਿੰਮੇਵਾਰ ਆ ਹਾਊਸਿੰਗ ਕ੍ਰਾਈਸਿਸ ਦੇ ਲਈ, ਜੇ ਇੱਥੇ ਘਰ ਨਹੀਂ ਮਿਲ ਰਹੇ। ਉਹੀ ਬੰਦਾ ਜਦੋਂ ਬਿਆਨ ਦੇ ਰਿਹਾ ਸੀ ਕੁਝ ਮਹੀਨੇ ਪਹਿਲਾਂ, ਕਹਿੰਦਾ ਸੀ ਕਿ ਅਸੀਂ ਸਟੂਡੈਂਟਾਂ ਤੋਂ ਸਤਾਈ ਬਿਲੀਅਨ ਬਣਾ ਰਹੇ ਹਾਂ ਅਤੇ ਸਾਡਾ ਟੀਚਾ ਹੈ ਕਿ ਅਸੀਂ ਸਟੂਡੈਂਟਾਂ ਤੋਂ ਸੱਤਰ ਬਿਲੀਅਨ ਡਾਲਰ ਬਣਾਉਣਾ ਹੈ। ਅਤੇ ਉਹੀ ਬੰਦਾ ਜਦੋਂ ਇਹ ਬਿਆਨ ਦੇਵੇ ਕਿ ਇਹ ਸਟੂਡੈਂਟ ਜ਼ਿੰਮੇਵਾਰ ਆ ਹਾਊਸਿੰਗ ਕ੍ਰਾਈਸਿਸ ਲਈ, ਤਾਂ ਲੋਕਾਂ ਨੂੰ ਉਹਦਾ ਗੁੱਸਾ ਸਟੂਡੈਂਟ ਵੱਲੋਂ ਡਾਈਵਰਟ ਕਰ ਦਿੱਤਾ। ਜਦ ਕਿ ਇਹਨਾਂ ਨੇ ਰਿਫਿਊਜੀ ਪਹਿਲਾਂ ਉਹਨਾਂ ਦੇਸ਼ਾਂ ਦੇ ਵਿੱਚ ਪੈਸਾ ਭੇਜ ਕੇ ਜੰਗ ਲਵਾਈ, ਜੰਗ ਲਵਾਉਣ ਦੇ ਵਿੱਚ ਮਤਲਬ ਅਮਰੀਕਾ ਦੇ ਨਾਲ ਹੀ ਹੈ ਬਿਲਕੁਲ ਇਹ ਹੈ ਨਾ, ਅਤੇ ਚਾ ਰਲ ਕੇ ਚੱਲ ਰਹੇ ਆ, ਉੱਥੇ ਅੱਗ ਲਾਈ। ਅਤੇ ਉਸ ਤੋਂ ਬਾਅਦ ਹੁਣ ਉਹਨਾਂ ਦੇਸ਼ਾਂ 'ਚੋਂ ਰਿਫਿਊਜੀ ਲਿਆ ਕੇ ਇੱਕ ਮਨੁੱਖੀ ਹੱਕਾਂ ਦੇ ਰਾਖੇ ਦਾ ਜਿਹੜਾ ਇਹ ਰੋਲ ਪਲੇ ਕਰ ਰਹੇ ਕਿ ਕੈਨੇਡਾ ਦਾ ਬਹੁਤ ਇੱਕ ਮਤਲਬ ਦਿਆਲੂ ਦੇਸ਼ ਹੈਗਾ ਆ, ਉੱਥੋਂ ਵੱਡੀ ਗਿਣਤੀ ਰਿਫਿਊਜੀ ਲਿਆਂਦੇ, ਉਹ ਵੀ ਕੋਟੇ ਤੋਂ ਜ਼ਿਆਦਾ, ਅਤੇ ਉਹਨਾਂ ਨੂੰ ਮਤਲਬ ਵਧੀਆ ਸਹੂਲਤਾਂ ਸਾਰਾ ਕੁਝ ਦਿੱਤਾ ਜਾ ਰਿਹਾ।
ਹੂੰ। ਹੂੰ।
ਉਹ ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਨੂੰ ਦਿੱਤਾ ਜਾ ਰਿਹਾ, ਜਿਹਨੂੰ ਕਿ ਆਪਾਂ ਗਲਤ ਨਹੀਂ ਮੰਨਦੇ ਸੀ ਕਿ ਠੀਕ ਆ, ਉਹਨਾਂ ਦੇ ਦੇਸ਼ ਦੇ ਵਿੱਚ ਅੱਗ ਲੱਗੀ, ਉਹ ਕਰਨਾ ਚਾਹੀਦਾ ਉਹਨਾਂ ਦੀ ਮਦਦ, ਪਰ ਉਹ ਜੰਗ ਨੂੰ ਵੀ ਬੰਦ ਕਰਨਾ ਚਾਹੀਦਾ, ਉਹਦੇ ਵਿੱਚ ਰੋਲ ਪਲੇ ਕਰੋ। ਅਤੇ ਜਿਹੜੇ ਸਟੂਡੈਂਟ ਆ, ਇਹ ਇਹਨਾਂ ਨੇ ਤਾਂ ਮਤਲਬ ਤੁਹਾਨੂੰ ਸਾਰਾ ਕੁਛ ਦਿੱਤਾ ਤੁਹਾਡੀ ਇਕੋਨਮੀ ਨੂੰ, ਅਤੇ ਇਹਨਾਂ ਨੂੰ ਤੁਸੀਂ ਮਤਲਬ ਯੂਜ਼ ਕਰਕੇ ਥਰੋ ਸੱਟ ਸੁੱਟ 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 ਰਹੇ ਹੋ ਹੁਣ ਅਤੇ ਧੱਕੇ ਮਾਰ ਰਹੇ ਹੋ। ਅਤੇ ਇਸ ਕਰਕੇ ਸਾਡੇ ਵੱਲ ਸਾਰਾ ਗੁੱਸਾ ਡਾਈਵਰਟ ਕਰਦਾ ਲੋਕਾਂ ਦਾ। ਇਸ ਕਰਕੇ ਟਰੂਡੋ ਸਰਕਾਰ ਅਤੇ ਜਿਹੜੀ ਦੂਜੀ ਸੈਕਿੰਡ ਨੰਬਰ ਦੀ ਪਾਰਟੀ ਹੈ ਕੰਜ਼ਰਵੇਟਿਵ ਪਾਰਟੀ, ਉਹ ਵੀ ਉਹ ਸੱਤਾ ਦੇ ਵਿੱਚ ਆਉਣ ਦੀ ਚਾਹਵਾਨ ਆ। ਉਹਨਾਂ ਨੂੰ ਲੱਗ ਰਿਹਾ ਕਿ ਟਰੂਡੋ ਦੇ ਖਿਲਾਫ ਗੁੱਸਾ ਆ, ਕੋਈ ਮੁੱਦਾ ਹੈ ਨਹੀਂ। ਉਹਨਾਂ ਨੇ ਵੀ ਜਿਹੜਾ ਇਮੀਗ੍ਰੈਂਟ ਸਟੂਡੈਂਟਸ ਨੂੰ ਬਲੇਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਹੌਲੀ ਹੌਲੀ ਇੰਡੀਅਨਸ ਨੂੰ, ਅਤੇ ਹੁਣ ਉਹ ਗੱਲ ਪਹੁੰਚਦੀ ਇਮੀਗ੍ਰੈਂਟਸ ਵੱਲ ਨੂੰ ਜਾ ਰਹੀ ਹੈ ਕਿ ਜਿਹੜੇ ਇਮੀਗ੍ਰੈਂਟਸ ਜਿੰਨੇ ਆਏ ਆ ਦੁਨੀਆ ਪੱਧਰ ਤੋਂ, ਉਹ ਰਿਫਿਊਜੀ, ਉਹ ਮਤਲਬ ਉਹੀ ਰਿਸਪੋਂਸੀਬਲ ਆ ਹਰ ਚੀਜ਼ ਦੇ। ਬਟ ਉਹਦਾ ਜਿਹੜਾ ਮੇਨ ਟਾਰਗੇਟ ਬਣ ਰਹੇ ਆ ਉਹ ਇੰਟਰਨੈਸ਼ਨਲ ਸਟੂਡੈਂਟ ਬਣ ਰਹੇ ਆ, ਉਹਦੇ ਵਿੱਚੋਂ ਇੰਡੀਅਨ ਕਮਿਊਨਿਟੀ ਅਤੇ ਇੰਡੀਅਨ ਦੇ ਵਿੱਚੋਂ ਸਭ ਤੋਂ ਜ਼ਿਆਦਾ ਅਸੀਂ ਮੈਜੋਰਟੀ ਪੰਜਾਬੀ ਹਾਂ ਅਤੇ ਪੰਜਾਬੀਆਂ 'ਚ ਮੈਜੋਰਟੀ ਸਿੱਖ ਆ, ਅਤੇ ਲੜਨ ਵਾਲੇ ਪੱਗਾਂ ਬੰਨ੍ਹੀਆਂ ਦੇਖ ਕੇ ਫਿਰ ਉਹ ਸਿੱਖ ਕਮਿਊਨਿਟੀ ਨੂੰ ਵੀ ਟਾਰਗੇਟ ਕਰਦੀ ਜਿਹੜੀ ਸਿਚੁਏਸ਼ਨ ਬਣ ਰਹੀ ਆ, ਕਿਉਂਕਿ ਲੜ ਉਹੀ ਰਹੇ ਆ ਗਰਾਊਂਡ ਦੇ ਉੱਤੇ ਰਿਐਲਿਟੀ। ਭਾਵੇਂ ਹਜੇ ਹੋਰ ਇਹ ਮਸਲਾ ਤਾਂ ਮਤਲਬ ਜੇ ਇੱਕ ਲੱਖ ਤੀਹ ਹਜ਼ਾਰ ਬੰਦੇ ਦਾ ਇਸ ਸਾਲ ਆ ਤਾਂ ਉਹ ਸਾਰੇ ਪੰਜਾਬੀਆਂ ਦਾ ਮਸਲਾ ਨਹੀਂ ਹੈਗਾ, ਉਹ ਇੰਡੀਅਨ ਦਾ ਮਸਲਾ ਵੀ ਨਹੀਂ, ਹੋਰ ਵੀ ਲੋਕ ਆ।
ਪਰ ਇੱਕ ਗਰਾਊਂਡ ਰਿਐਲਿਟੀ ਇਹ ਵੀ ਆ ਕਿ ਚਾਈਨੀਜ਼ ਸਟੂਡੈਂਟ ਵੀ ਆਉਂਦੇ ਆ, ਹੋਰ ਕਮਿਊਨਿਟੀ ਦੇ ਵੀ ਲੋਕ ਆਉਂਦੇ, ਪਰ ਜਿਹੜੇ ਸਾਡੇ ਪੰਜਾਬ 'ਚੋਂ ਆ ਰਹੇ ਜ਼ਿਆਦਾ ਉਹ ਮਤਲਬ ਗਰੀਬ ਪਰਿਵਾਰਾਂ 'ਚੋਂ ਜਾਂ ਮਤਲਬ ਕਹਿ ਲਓ ਵੀ ਮਿਡਲ ਪਰਿਵਾਰਾਂ 'ਚੋਂ ਆ ਰਹੇ। ਜਿਹੜੇ ਕਈ ਦੂਜਿਆਂ ਦੇਸ਼ਾਂ 'ਚੋਂ ਲੋਕ ਆ ਰਹੇ ਸਟੂਡੈਂਟ ਸਪੈਸ਼ਲੀ ਯੂਨੀਵਰਸਿਟੀਆਂ ਦੇ ਵਿੱਚ ਦੂਜੇ, ਉਹ ਮਤਲਬ ਅਮੀਰ ਤਬਕੇ ਦੇ ਸਟੂਡੈਂਟ ਜ਼ਿਆਦਾ ਹੈਗੇ, ਜਿੱਦਾਂ ਦਾ ਮਤਲਬ ਸਾਡਾ ਤਜਰਬਾ ਹੈਗਾ। ਇਸ ਕਰਕੇ ਉਹ ਲੜ ਨਹੀਂ ਰਹੇ, ਲੜ ਉਹੀ ਪਏ ਰਹੇ ਆ ਜਿਹਨਾਂ ਦੇ ਹਾਲਾਤ ਇੱਦਾਂ ਦੇ ਆ। ਤੇ ਉਹ ਦੋਨੇ ਪਾਰਟੀਆਂ।
ਠੱਗਿਆ ਹੋਇਆ ਮਹਿਸੂਸ ਕਰਦੇ ਨੇ ਪੰਜਾਬੀ ਵਿਦਿਆਰਥੀ ਜਦੋਂ ਇੰਨਾ ਲੰਮਾ ਸਮਾਂ ਉਹਨਾਂ ਨੇ ਕੈਨੇਡਾ ਨੂੰ ਦਿੱਤਾ, ਆਪਦੀ ਜਵਾਨੀ ਦਿੱਤੀ, ਕੋਵਿਡ ਵਿੱਚ ਵੀ ਕੰਮ ਕੀਤਾ। ਇੱਕ ਤੁਹਾਡੇ ਹੀ ਚੈਨਲ ਤੇ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਇੱਕ ਮੁੰਡਾ ਜਿਹੜਾ ਕਹਿੰਦਾ ਕਿ ਪੱਕੇ ਅਸੀਂ, ਜਦੋਂ ਕਿਸੇ ਨੇ ਟੀਚਰ ਕੀਤੀ ਕਿ ਪੱਕੇ ਨਹੀਂ ਹੋਏ ਤੁਸੀਂ, ਤਾਂ ਬੜਾ ਇਮੋਸ਼ਨਲ ਹੋ ਕੇ ਕਹਿੰਦਾ ਕਿ ਅਸੀਂ ਕਿੱਦਾਂ ਪੱਕੇ ਹੋਏ ਆ, ਕਿੱਦਾਂ ਇੱਥੇ ਕੰਮ ਕੀਤਾ, ਆਪਦੇ ਜਿਹੜੇ ਵਿਆਹ ਮਿਸ ਕੀਤੇ ਆ, ਸਾਰਾ ਕੁਝ ਗਵਾਇਆ। ਤਾਂ ਕੀ ਠੱਗਿਆ ਹੋਇਆ ਮਹਿਸੂਸ ਕਰ ਰਿਹਾ? ਮਾਨਸਿਕ ਸਥਿਤੀ ਕੀ ਆ ਅੰਤਰਰਾਸ਼ਟਰੀ ਪੰਜਾਬੀ ਵਿਦਿਆਰਥੀ ਦੀ?
ਦੇਖੋ, ਇਹ ਪਰਸਨ ਇੱਕ ਰਲ ਕਈ ਤਰ੍ਹਾਂ ਦੀ ਇਹਦੇ ਵਿੱਚ ਮਤਲਬ ਹੈਗੀਆਂ ਸਥਿਤੀਆਂ। ਇੱਕ ਹੁਣ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਪੰਜ ਛੇ ਮਹੀਨੇ ਹੋ ਗਏ ਇਸ ਕੰਪੇਨ ਨੂੰ ਚਲਾਉਂਦਿਆਂ ਨੂੰ, ਓਂਟਾਰੀਓ ਅਸੀਂ ਬਰੈਂਪਟਨ ਦੇ ਵਿੱਚ ਕਰ ਰਹੇ ਹਾਂ, ਮਤਲਬ ਟੋਰਾਂਟੋ ਦੇ ਵਿੱਚ ਕਰ ਰਹੇ ਹਾਂ। ਅਤੇ ਉਹਦੇ ਵਿੱਚ ਇੱਕ ਤਿੰਨ ਦਿਨ ਗੱਡੀ ਦੇ ਵਿੱਚ ਬੈਠਾ ਬੰਦਾ ਔਨਲਾਈਨ ਦਾਰੂ ਮੰਗਾ ਕੇ ਪੀਂਦਾ ਰਿਹਾ ਅਤੇ ਉਹਦੀ ਤਿੰਨ ਦਿਨ ਬਾਅਦ ਪੀਲ ਪੁਲਿਸ ਨੇ ਉਹਦੀ ਡੈੱਡ ਬੋਡੀ ਕੱਢੀ ਆ। ਉਦੋਂ ਬਾਅਦ 'ਚ ਪਤਾ ਲੱਗਾ ਕਿ ਉਹ ਉਹਦੀ ਪੰਦਰਾਂ ਦਿਨ ਬਾਅਦ ਉਹਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਸੀ। ਉਹ ਸਾਨੂੰ ਪਤਾ ਨਹੀਂ ਲੱਗਾ ਵੀ ਵੀਰ ਸਾਡਾ ਮਤਲਬ ਉਹਦਾ ਕਿਹੜਾ ਪਿੰਡ ਸ਼ਹਿਰ ਸੀਗਾ। ਮਤਲਬ ਇਹ ਖਬਰ ਆਈ ਸੀ ਪਿਛਲੇ ਦਿਨਾਂ ਦੇ ਵਿੱਚ, ਉਦੋਂ ਅਸੀਂ ਕੰਪੇਨ ਨਹੀਂ ਸਟਾਰਟ ਕੀਤੀ ਸੀਗੀ। ਸਾਡੀ ਜਥੇਬੰਦੀ ਦੇ ਬਹੁਤ ਸਾਰੇ ਮੈਂਬਰਾਂ ਦਾ, ਸਾਡਾ ਖੁਦ ਦਾ ਵੀ ਇਹ ਮਸਲਾ ਸੀਗਾ। ਅਤੇ ਇਹ ਜਦੋਂ ਸਾਨੂੰ ਲੱਗਾ ਕਿ ਸਾਨੂੰ ਲੱਗਦਾ ਸੀ ਕਿ ਇੰਡੀਵਿਜੂਅਲ ਅਸੀਂ ਕੇਸ ਨੂੰ ਦੇਖ ਰਹੇ, ਜਦੋਂ ਅਸੀਂ ਸਾਰੇ ਕੇਸਾਂ ਨੂੰ ਦੇਖਿਆ ਕਿ ਨਹੀਂ, ਇਹ ਤਾਂ ਬਹੁਤ ਵੱਡਾ ਮਸਲਾ ਹੈ, ਅਤੇ ਉਹਦੇ ਖਿਲਾਫ ਫਿਰ ਅਸੀਂ ਇੱਕ ਮਤਲਬ ਕੰਪੇਨ ਇਹ ਉਦੋਂ ਤੋਂ ਸ਼ੁਰੂ ਕੀਤੀ। ਪਰ ਜਿਹੜਾ ਮਾਨਸਿਕ ਸਥਿਤੀ ਉਹ ਖਰਾਬ ਆ ਉਹਨਾਂ ਸਾਰੇ ਲੋਕਾਂ ਦੀ ਜਿਨ੍ਹਾਂ ਦੇ ਕੋਲ ਕੋਈ ਆਪਸ਼ਨ ਨਹੀਂ ਹੈਗਾ ਅਤੇ ਉਹ ਤਣਾਅ ਦੇ ਵਿੱਚ ਵਾ, ਕੰਮ ਪਹਿਲੇ ਹੈ ਨਹੀਂ। ਜੇ ਐਲ ਐਮ I ਵੀ ਲੈ ਲੈਂਦੇ ਆ, ਉਹ ਪੈਸੇ ਪੂਰੇ ਤਾਂ ਤਾਂ ਹੋਣੇ ਆ ਜੇ ਕੰਮ ਮਿਲੂਗਾ, ਕੰਮ ਨਹੀਂ ਮਿਲ ਰਿਹਾ। ਵੱਡੀ ਤੰਗੀ ਇਹ ਆ। ਹੁਣ ਇੱਕ ਪਾਸੇ ਤਾਂ ਇਹ ਆ ਵੀ ਜੇ ਸਵੇਰ ਨੂੰ ਕੰਮ ਮਤਲਬ ਜੇ ਕੰਮ 'ਤੇ ਨਾ ਗਏ ਇੱਕ ਹਫ਼ਤਾ ਤਾਂ ਤੁਸੀਂ ਰੋਟੀ ਰੁਜ਼ਗਾਰ ਕਿੱਥੋਂ ਚਲਾਉਣਾ, ਘ ਘਰ ਬਾਰ ਨਹੀਂ ਚੱਲਣਾ। ਅਤੇ ਆਪਣੀ ਲੜਾਈ ਲੜਨ ਦੇ ਲਈ ਵੀ ਸਮਾਂ ਹੈ ਨਹੀਂ ਗਾ। ਜੇ ਤੁਸੀਂ ਲੜਦੇ ਆ ਤਾਂ ਤੁਹਾਡਾ ਕੰਮ ਛੁੱਟਦਾ, ਜੇ ਕੰਮ ਨਹੀਂ ਛੱਡਦੇ ਤਾਂ ਫਿਰ ਤੁਹਾਡੀ ਲੜਾਈ ਕੌਣ ਲੜੂਗਾ? ਇਸੇ ਕਰਕੇ ਫਿਰ ਉਹੀ ਕਹਿ ਲਓ ਵੀ ਇਤਿਹਾਸਕ ਸਿਚੁਏਸ਼ਨ ਜਿੱਦਾਂ ਪਹਿਲੀਆਂ 'ਚ ਰਹੀ ਆ ਵੀ ਫਾਇਦਾ ਤਾਂ ਸਾਰਿਆਂ ਦਾ, ਲੜ ਥੋੜ੍ਹੇ ਰਹੇ ਆ। ਹੁਣ ਇਹੀ ਇੱਥੇ ਬਣੀ ਹੋਈ ਆ ਅਤੇ ਥੋੜ੍ਹੇ ਲੋਕ ਆ ਜਿਹੜੇ ਬਹੁਤ ਘੱਟ ਆ ਜਿਹੜੇ ਲੜ ਰਹੇ ਆ। ਪੰਦਰਾਂ ਵੀਹ ਜਣਿਆਂ ਨੇ ਆਵਾਜ਼ ਚੁੱਕਣੀ ਲਗਾਤਾਰ ਪਿਛਲੇ ਪੰਜ ਛੇ ਮਹੀਨੇ ਤੋਂ ਮੂਹਰੇ ਲੱਗੇ ਹੋਏ ਆ। ਸਾਡੀ ਟੀਮ ਇੱਕ ਕਮੇਟੀ ਬਣਾਈ ਅਸੀਂ, P G W P post graduate work permit holders ਦੀ ਕਮੇਟੀ ਬਣਾਈ ਆ ਅਤੇ ਉਹੀ ਬੰਦੇ ਲੜ ਰਹੇ ਆ।
ਹੂੰ।
ਅਤੇ ਇਸ ਤੋਂ ਉਹ ਜਿਹੜੇ ਲੜ ਰਹੇ ਉਹਨਾਂ ਨੂੰ ਘੱਟੋ ਘੱਟ ਇੰਨਾ ਵੀ ਉਹ ਡਿਪਰੈਸ਼ਨ 'ਚ ਨਹੀਂ ਹੈਗੇ, ਉਹ ਚੜ੍ਹਦੀ ਕਲਾ 'ਚ ਸਾਰੇ ਬੰਦੇ ਜਿਹੜੇ ਲੜ ਰਹੇ ਆ ਅਤੇ ਉਹ ਦੂਜਿਆਂ ਨੂੰ ਵੀ ਹੌਸਲਾ ਦੇ ਰਹੇ ਆ। ਅਤੇ ਲੋਕ ਹੌਲੀ ਹੌਲੀ ਆ ਰਹੇ ਆ। ਹੁਣ ਸੱਤਰ ਸੱਠ ਸੱਤਰ ਦੇ ਕਰੀਬ ਆ ਜਿਹੜੇ ਉਸ ਟੈਂਟ ਦੇ ਵਿੱਚ ਸਾਡੇ ਕੋਲ ਲਿਸਟ ਆ ਗਈ ਹੈ ਜਿਹੜੇ ਬੰਦੇ ਆ ਰਹੇ ਆ ਦਿਨ ਰਾਤ ਉੱਥੇ।
ਕੀ ਸਰਕਾਰ ਨਾਲ ਤੁਹਾਡੀ ਕੋਈ ਗੱਲਬਾਤ ਚੱਲ ਰਹੀ ਹੈ ਕਿ ਪ੍ਰਸ਼ਾਸਨ ਨਾਲ, ਸਰਕਾਰ ਨਾਲ ਤੁਹਾਡੇ ਕੋਈ ਡਾਇਲੋਗ ਸ਼ੁਰੂ ਹੋਇਆ ਹੋਵੇ ਇਸ ਮਸਲੇ ਤੇ?
ਆ ਹਾਂਜੀ, ਪਿਛਲੇ ਪੰਜ ਛੇ ਮਹੀਨੇ ਤੋਂ ਅਸੀਂ ਲਗਭਗ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਆ ਅਤੇ ਹੁਣ ਵੀ ਅਸੀਂ ਸਾਰਿਆਂ ਨੂੰ ਦੁਬਾਰਾ ਲੈਟਰ ਭੇਜਿਆ ਆਪਣਾ ਡਿਮਾਂਡ ਲੈਟਰ। ਕੁਛ ਕੁ ਕਮਿਊਨਿਟੀ ਦੇ ਮਤਲਬ ਜਿਹੜੇ ਸਮਝਦਾਰ ਸੋਚ ਰੱਖਣ ਵਾਲੇ, ਜਿਹੜੇ ਸਮਝਦੇ ਆ ਕਿ ਸਾਰੇ ਸਟੂਡੈਂਟ ਬੁਰੇ ਨਹੀਂ ਹੈਗੇ, ਚੰਗੇ, ਉਹਨਾਂ ਨੂੰ ਪਤਾ ਕਿ ਇਹਨਾਂ ਵਿੱਚ ਵੀ ਮਤਲਬ ਚੰਗੇ ਮਾੜੇ ਹੈਗੇ, ਬਟ ਉਹ ਮੁੱਦੇ ਨੂੰ ਸਮਝ ਰਹੇ ਆ, ਉਹ ਸਾਡੀਆਂ ਮੀਟਿੰਗਾਂ ਕਰਵਾ ਰਹੇ ਆ। ਸਾਰੇ ਐਮ ਪੀ ਪੀਆਂ ਨਾਲ, ਜਿਹੜੇ ਪ੍ਰੋਵਿੰਸ਼ੀਅਲ ਮੈਂ ਮਤਲਬ ਮੈਂਬਰ ਹੈਗੇ ਆ ਪ੍ਰੋਵਿੰਸ ਦੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਪਿਛਲੇ ਹਫ਼ਤੇ ਅਤੇ ਹੁਣੇ ਪਾਰਲੀਮੈਂਟ ਓਪਨ ਹੋਈ ਆ ਅਤੇ ਹੁਣ ਹੁਣ ਲੱਗ ਸਾਨੂੰ ਮਤਲਬ ਆਸ ਹੈ ਕਿ ਇਸ ਵੀਕ ਦੇ ਵਿੱਚ ਜਾਂ ਅਗਲੇ ਵੀਕ ਦੇ ਵਿੱਚ ਮੈਂਬਰ ਪਾਰਲੀਮੈਂਟ ਜਿਹੜੇ ਮਤਲਬ ਫੈਡਰਲ ਸਰਕਾਰ ਦੇ ਵਿੱਚ ਹੈਗੇ ਆ ਜਿਹੜੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਊਗੀ।
ਹੂੰ ਹੂੰ
ਅਤੇ ਹਜੇ ਓਂਟਾਰੀਓ ਗੁਰਦੁਆਰਾ ਕਮੇਟੀ ਜਾਂ ਜਿਹੜੀਆਂ ਲੋਕਲ ਗੁਰਦੁਆਰਾ ਕਮੇਟੀਆਂ ਹੈਗੀਆਂ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਆ ਅਤੇ ਉਹ ਵੀ ਇਸ ਮਸਲੇ ਦੇ ਵਿੱਚ ਹੁਣ ਐਕਟਿਵ ਹੋਏ ਆ ਅਤੇ ਹੌਲੀ ਹੌਲੀ ਪੰਜਾਬੀ ਕਮਿਊਨਿਟੀ ਮਤਲਬ ਹੱਕ ਦੇ ਵਿੱਚ ਆ ਰਹੀ ਆ।
ਹੂੰ
ਬਟ ਪਹਿਲਾਂ ਜਿਹੜੀ ਮਤਲਬ ਬਿਲਕੁਲ ਅਗੇਂਸਟ ਸੀਗੇ ਅਤੇ ਸਰਕਾਰ ਦੇ ਨਾਲ ਇਹੀ ਧਿਰ ਵਾ ਜਿਹੜੀ ਮਤਲਬ ਕਮੇਟੀ ਦੇ ਇੱਕ ਜਿਹੜੇ ਦੋ ਬੰਦੇ ਇੰਡੀਵਿਜੂਅਲ ਬੰਦੇ ਹੈਗੇ ਆ, ਉਹ ਸਾਡੀਆਂ ਮੀਟਿੰਗਾਂ ਕਰਵਾ ਅਰੇਂਜ ਕਰਵਾ ਰਹੇ ਆ, ਉਹੀ ਗੱਲਬਾਤ ਚੱਲ ਰਹੀ ਆ।
ਹੂੰ। ਹਾਂ, ਪੰਜਾਬੀ ਡਾਇਸਪੋਰੇ ਨੂੰ, ਇੱਧਰ ਇੰਡੀਆ ਵਿੱਚ ਬੈਠੇ ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਜਿਹੜੀ ਆਪਦੇ ਮਤਲਬ ਕਹਿ ਲਓ ਵੀ ਰਿਸ਼ਤੇਦਾਰਾਂ ਨੂੰ ਵੀ ਮੈਂ ਦਿੱਤੀ ਆ ਨਾ, ਮੇਰੇ ਨੇੜਲੇ ਸਰਕਲ ਦੇ, ਮੇਰੇ ਇੱਕ ਫਰੈਂਡ ਸਰਕਲ ਦੇ ਵਿੱਚ ਵੀ ਹੈਗੇ ਜਿਹੜੇ, ਉਹੀ ਮੈਂ ਸਾਰੇ ਪੰਜਾਬ ਦੇ ਉਹੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾ ਮੇਰੇ ਕਿਹਾ ਜਾਂ ਤੁਹਾਡੇ ਕਿਹਾ, ਕਿਸੇ ਇੱਕ ਬੰਦੇ ਦੇ ਕਿਹਾ ਇਹ ਰੁਕਣੇ ਨਹੀਂ ਹੈਗੇ ਲੋਕ, ਹੈ ਨਾ। ਜਿਹਨਾਂ ਨੂੰ ਇਹ ਪਤਾ ਵੀ ਅਮਰੀਕਾ ਦੇ ਵਿੱਚ ਜੰਗਲ 'ਚੋਂ ਲੰਘ ਕੇ ਜਾਣਾ, ਲੋਕ ਉੱਥੇ ਵੀ ਪੈਂਤੀ ਚਾਲੀ ਲੱਖ ਲਾ ਕੇ ਜਾ ਰਹੇ ਆ, ਘਰ ਵੇਚ ਕੇ, ਲੋਨ ਚੱਕ ਕੇ, ਇਕੱਲੇ ਇਕੱਲੇ ਮਾਪਿਆਂ ਦੇ ਜਿਹੜੇ ਪੁੱਤ ਹੈਗੇ ਆ, ਹੈ ਨਾ। ਅਤੇ ਉਹਨਾਂ 'ਚੋਂ ਕਈ ਮੁੜੇ ਆ ਘਰੇ, ਕਈ ਮੁੜੇ ਨਹੀਂ, ਕਈਆਂ ਨੇ ਹਜੇ ਪਤਾ ਨਹੀਂ ਕਿੰਨੇ ਸਾਲ ਨਹੀਂ ਮੁੜਨਾ। ਸੋ ਕ੍ਰਾਈਸਿਸ ਇੱਥੇ ਵੱਡਾ ਆ ਪੰਜਾਬ ਦੇ ਵਿੱਚ ਵੀ, ਪਰ ਜੇ ਇਹ ਸਮਝਦੇ ਹੋ ਕਿ ਇੱਥੋਂ ਨਿਕਲ ਜਾਈਏ ਬਾਹਰ ਸਾਰਾ ਕੁਝ ਚੰਗਾ ਆ, ਤਾਂ ਬਹੁਤ ਵੱਡੇ ਭੁਲੇਖੇ 'ਚ ਆ। ਅਸਲੀ ਜਿਹੜਾ ਸਟਰਗਲ ਵਾ ਉਹ ਜਦੋਂ ਤੁਸੀਂ ਘਰ ਛੱਡ ਦਿੰਦੇ ਆ ਉਦੋਂ ਸ਼ੁਰੂ ਹੁੰਦਾ। ਇੱਥੇ ਸਾਰਾ ਕੁਝ ਮੁੱਲ ਦਾ, ਹੋ ਸਕਦਾ ਇੱਥੇ ਆ ਕੇ ਤੁਹਾਡੇ ਕੋਲ ਪੰਜਾਬ ਦੀ ਧਰਤੀ ਇੰਨੀ ਕੁ ਅਮੀਰ ਤੇ ਹੈ ਕਿ ਤੁਹਾਨੂੰ ਪੈਸੇ ਦਿੰਦੀ ਹੈ ਕਿ ਤੁਸੀਂ ਦੂਜੇ ਦੇਸ਼ ਤੱਕ ਚਲੇ ਜਾਓ, ਪਰ ਇੱਥੇ ਆ ਕੇ ਤਾਂ ਤੁਸੀਂ ਇੰਨੇ ਅਸੀਂ ਸਟੋਰੀਆਂ ਰੋਜ਼ ਦੇਖਦੇ ਹਾਂ, ਜਿਹਦਾ ਕੋਈ ਹੈ ਨਹੀਂ ਇੱਥੇ, ਉਹ ਇੰਨੇ ਆਵਾਜ਼ਾਰ ਹੋ ਜਾਂਦੇ ਵੀ ਉਹ ਟਿਕਟ ਕਰਾ ਕੇ ਵਾਪਸ ਵੀ ਜਾ ਨਹੀਂ ਸਕਦੇ, ਤੁਹਾਨੂੰ ਡਿਪੋਰਟ ਹੀ ਕਰਨਾ ਪਊਗਾ, ਸਰਕਾਰ ਹੀ ਪੈਸੇ ਲਾਊਗੀ ਉਹਦੀ ਟਿਕਟ ਦੇ ਉੱਤੇ ਵੀ, ਅਤੇ ਉਹ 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 ਨਹੀਂ ਜਾ ਨਹੀਂ ਸਕਦੇ।
ਹੂੰ
ਸੋ ਇਸ ਕਰਕੇ ਇੱਥੇ ਨੂੰ ਜੇ ਤੁਸੀਂ ਇਹ ਸੋਚ ਰਹੇ ਹੋ ਤਾਂ ਉਹ ਤੁਹਾਡੀ ਸੋਚ ਗਲਤ ਆ। ਅਤੇ ਜੇ ਤੁਸੀਂ ਆਉਣਾ ਚਾਹੁੰਦੇ ਹੋ, ਮੈਂ ਕਹਿੰਦਾ ਵੀ ਇੱਥੇ ਇਸ ਟਾਈਮ ਸਟੂਡੈਂਟ ਤਾਂ ਉਹੀ ਆਵੇ ਜਿਹਦੇ ਕੋਲ ਚਾਲੀ ਪੰਜਾਹ ਲੱਖ ਡਾਲਰ, ਚਾਲੀ ਪੰਜਾਹ ਲੱਖ ਰੁਪਈਆ ਇੰਡੀਆ ਦਾ ਪਿਆ ਗਾ ਖਾਤੇ ਦੇ ਵਿੱਚ ਅਤੇ ਉਹਨੇ ਲੋਨ ਨਹੀਂ ਚੱਕਣਾ, ਤਾਂ ਕਿ ਤੁਸੀਂ ਜਿਹੜਾ ਪੰਦਰਾਂ ਵੀਹ ਲੱਖ ਲਾ ਕੇ ਇੱਥੇ ਆ ਸਕੋ ਅਤੇ ਤੁਹਾਡੇ ਘਰ ਤੋਂ ਦਸ ਵੀਹ ਲੱਖ ਤੁਸੀਂ ਜੇ ਤੁਹਾਨੂੰ ਜੇ ਦੋ ਤਿੰਨ ਸਾਲ ਇੱਥੇ ਤੁਹਾਡੀ ਸੈਟਿੰਗ ਨਹੀਂ ਹੁੰਦੀ, ਤੁਸੀਂ ਮੰਗਵਾ ਸਕਦੇ ਹੋ, ਸਾਲ ਇੱਕ ਤੁਹਾਨੂੰ ਕੰਮ ਨਾ ਮਿਲੇ ਅਤੇ ਫਿਰ ਤੁਸੀਂ ਆਓ।
ਹੂੰ ਹੂੰ
ਤੁਸੀਂ ਉਹ ਉਹ ਬੰਦਾ ਆਉਣੇ ਚਾਹੁੰਦੇ ਆ ਵੀ ਇੱਕ ਵਾਰੀ ਵੀਹ ਲੱਖ ਇਕੱਠਾ ਕਰ ਲਈਏ ਔਖੇ ਸੌਖੇ, ਆਪਣਾ ਪੰਜ ਲੱਖ ਇਹ ਪੰਦਰਾਂ ਲੱਖ ਅਸੀਂ ਲੋਨ ਚੱਕ ਲਈਏ ਅਤੇ ਅਸੀਂ ਇੱਥੇ ਆ ਕੇ ਪੈਸੇ ਭੇਜਣ ਲੱਗ ਪਵਾਂਗੇ, ਇਹ ਪੋਸੀਬਲ ਨਹੀਂ ਹੈਗਾ।
ਹੂੰ।
ਉਹ ਬੰਦੇ ਸੋਚ ਸਮਝ ਕੇ ਮਤਲਬ ਇਸ ਖੂਹ ਦੇ ਇਸ ਇੱਧਰ ਨੂੰ ਚੜ੍ਹਨ, ਇਸ ਖੂਹ ਦੇ ਵਿੱਚ ਛਾਲ ਮਾਰਨ ਸੋਚ ਸਮਝ ਕੇ, ਮੈਂ ਇਹੀ ਕਹਿਣਾ ਚਾਹੂੰਗਾ।
ਜੀ ਵਿਕਰਮ ਜੀ, ਧੰਨਵਾਦ, ਤੁਸੀਂ ਆਪਣੇ ਬੜੇ ਬਿਜ਼ੀ ਸ਼ਡਿਊਲ 'ਚੋਂ ਸਮਾਂ ਕੱਢਿਆ ਤੇ ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ 'ਚ ਹੀ ਰਹੋਗੇ ਤੇ ਆਪਣਾ ਜਿਹੜਾ ਤੁਹਾਡਾ ਡਿਮਾਂਡਸ ਨੇ ਤੁਹਾਡੀਆਂ ਪੂਰੀਆਂ ਹੋਣਗੀਆਂ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ। ਧੰਨਵਾਦ ਸਮਾਂ ਦੇਣ ਲਈ। ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਤੁਸੀਂ ਗੱਲਬਾਤ ਸੁਣੀ, ਆਪਣੇ ਜ਼ਰੂਰ ਕਮੈਂਟ ਬਾਕਸ ਵਿੱਚ ਰਾਏ, ਸੁਝਾਅ, ਕੋਈ ਸਵਾਲ ਜ਼ਰੂਰ ਰੱਖਿਓ ਜੀ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।
ਠੀਕ ਹੈ, ਸਤਿ ਸ਼੍ਰੀ ਅਕਾਲ।